ਸਾਡਾ ਸਵਾਗਤ ਕਰਦੇ ਆ। ਅੱਜ ਅਸੀਂ ਚੱਲੇ ਆ iper, ਜਿੱਥੇ ਝੂਟੇ ਲੱਗੇ ਹੋਏ ਆ। ਫਿਰ ਮੈਂ ਸ਼ੀ ਵਾਲਾ
ਚੱਲ ਠੀਕ ਹੈ। ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੇਂ ਬਲੌਗ 'ਚ ਤੁਹਾਡਾ welcome ਹੈ। ਹੁਣ ਚੱਲੇ ਆ ਘਰ ਦਾ ਸਪੇਜ਼ਾ ਕਰਨ, ਘਰ ਦਾ ਰਾਸ਼ਨ ਪਾਣੀ ਲੈਣ, ਤੇ ਚੱਲਦੇ ਆ iper, ਨਾਲੇ ਬੱਚਿਆਂ ਨੂੰ ਝੂਟੇ ਝਾਟੇ ਦਵਾ ਲਿਆਵਾਂਗੇ। ਤੇ ਰਸਮ ਨੇ ਕੋਈ ਬੋਲਣਾ? ਹਾਂਜੀ।
ਗਿਫਟ ਲੈ ਕੇ ਆਉਣਾ।
ਗਿਫਟ ਲੈ ਕੇ ਆਉਣਾ ਇੱਕ ਇਹਨੇ ਬਾਈ। ਲੋ ਜੀ, ਚੱਕ ਲਏ ਝੋਲੇ ਆਪਾਂ ਨੇ ਸਮਾਨ ਲਿਆਉਣ ਵਾਸਤੇ। ਓ ਮਾਮਾ ਮੇਰਾ, ਬੂਟ ਵਿੱਚੇ ਪਏ ਮੇਰੇ ਉਦਣ ਦੇ। ਚੱਲ ਰਸਮ ਬੈਠ ਪੁੱਤ, ਚਾਬੀ ਦੇ ਮੈਨੂੰ ਲਿਆ। ਤੂੰ ਚਲਾਉਣੀ ਆ? ਅੱਛਾ। ਆ ਬਹੁਤ ਸ਼ੈਤਾਨੀ ਖੋਪੜੀ ਆ ਇਹ। ਗੱਡੀ ਖੁੱਲਦੀ ਬਾਅਦ ਚ ਪਹਿਲਾਂ ਹਾਰਨ ਮਾਰਨ ਲੱਗ ਜਾਂਦੀ। ਗਾਹਾਂ ਤੇ ਮਾਰੇ ਨਾ, ਉਹ ਕੰਨ ਤੇ ਲੱਗੂ ਤੇਰੇ ਹੁਣ, ਠੀਕ ਆ? ਹਾਂ, ਤੈਨੂੰ ਪੰਜਾਬੀ ਸਮਝਾਤਾ ਮੈਂ ਹੁਣ। ਮੌਸਮ ਵੀ ਸਾਫ਼ ਅੱਜ ਤਾਂ।
2-3 ਦਿਨ
ਜਾਣਾ ਜੋਨ ਪਹਾੜਾਂ ਤੇ? ਨਾ। ਲੋ ਜੀ, ਅਗਲੇ ਸ਼ਨੀਵਾਰ ਫੇਸਤਾ ਆ ਰਿਹਾ ਇਹਨਾਂ ਦਾ। ਫੁੱਲ ਬੂਟੇ ਲੈ ਕੇ ਜਾਂਦੇ ਹੁੰਦੇ ਆ ਫੁੱਲ ਕਬਰਾਂ ਤੇ ਪਾਉਣ ਵਾਸਤੇ। ਦੇਖੀ ਭਾਈ, scusa। ਲੈ ਰੋੜ ਲੈ ਫਿਰ, ਚੱਲ। ਰੋੜ ਲੈ ਹੁਣ, ਫੜ ਲੈ। iper 'ਚ ਵੜਨੇ ਦੀ ਦੇਰ ਸੀ, ਬੱਚੇ ਆਪਣੀ ਜਗ੍ਹਾ ਤੇ ਪਹੁੰਚ ਚੁੱਕੇ ਇਸ ਟਾਈਮ। ਹੁਣ ਇੱਥੇ ਨਾ ਥੱਕ ਹਾਰ ਕੇ ਜਾਣਾ ਪੂਰਾ ਹੈ ਨਾ। ਚੱਲ ਆ ਵੀ ਵਧੀਆ ਮੌਜ ਹੁੰਦੀ ਆ, ਬੰਦਾ ਇੱਧਰ ਮਾਲ 'ਚ ਘੁੰਮ ਲੈਂਦਾ, ਬੱਚੇ ਖੇਡਦੇ ਰਹਿੰਦੇ ਆ ਇੱਥੇ। ਬੱਚਿਆਂ ਦੇ ਜਿੰਨੇ ਮਰਜ਼ੀ ਕੱਪੜੇ ਲੈ ਲਈਏ ਆਪਾਂ, ਉਨੇ ਘੱਟ ਆ। 2 ਹਫ਼ਤੇ ਪਹਿਲਾਂ ਵੀ ਕੱਪੜੇ ਲੈ ਗਏ ਇਹਨਾਂ ਵਾਸਤੇ, ਨਹੀਂ, ਪਿਛਲੇ ਹਫ਼ਤੇ ਲੈ ਗਏ ਸੱਚ, ਤੇ ਹੁਣ ਦੁਬਾਰੇ ਫੇਰ। ਹੁਣ ਪਤਾ ਨਹੀਂ ਰਸਮ ਕਹਿੰਦੀ ਪਾਪਾ ਪਿੰਕ ਫੈਲਪਾ ਲੈਣਾ, ਹੁਣ ਉਹ ਦੇਖਣਾ ਆ। ਹੁਣ ਨਹੀਂ ਥੱਲੋਂ ਥੱਲੇ ਤਾਰਨਾ ਮੈਂ, ਹੁਣ ਖੇਡਾਂ ਦੇਖ ਕੇ ਹੁਣ ਕਹਿੰਦਾ ਥੱਲੇ ਤਾਰੋ। ਬਹੁਤ ਉਹ ਆਏ। ਹੁਣ ਨਹੀਂ ਮਿਲਣਾ ਕੁਛ ਵੀ, ਕੁਛ ਵੀ ਨਹੀਂ, ਕੁਛ ਨਹੀਂ ਮਿਲਣਾ ਹੈਗਾ। ਮੁੜ ਗਈ, ਪਹਿਲਾਂ ਆਈ ਦੀ ਕੋਈ ਕਹਿਣਾ। ਕਿਆ ਕਹਿਣਾ ਸੀ? ਹੈਂ? ਨਾ, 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 ਕੁਛ ਨਹੀਂ ਮਿਲਣਾ ਹੈਗਾ। ਆ ਜਾ, ਆ ਜਾ। ਮੈਂ ਤੁਹਾਡੇ ਹਾਵ ਭਾਵ ਜੀ ਪਹਿਲਾਂ ਹੀ ਦੇਖ ਲੈਣਾ। ਲੋ ਜੀ, iper ਭਰਿਆ ਹੀ ਬਹੁਤ ਪਿਆ ਇਹਨਾਂ ਨੇ। ਆ ਜਿਹੜੀ ਗੈਲਰੀ ਹੈ, ਇਹਦੇ ਵਿੱਚ ਵੀ ਫੁੱਲ ਲਾਏ ਪਏ ਆ। ਇਹ ਫੁੱਲ ਹੁਣ ਆ ਪੂਰਾ ਹਫ਼ਤਾ ਵਿਕਣੇ ਆ, ਪੂਰਾ ਐਨ ਪੂਰਾ, ਕਿਉਂਕਿ ਸ਼ਨੀਵਾਰ ਹੈਗਾ ਫੇਸਤਾ ਤੇ ਲੋਕ ਜਾਂਦੇ ਆ ਇਹ ਕਬਰਾਂ ਤੇ ਫੁੱਲ ਚੜ੍ਹਾ ਕੇ ਆਉਂਦੇ ਆ। ਸਾਰਾ Italy ਨੂੰ ਛੁੱਟੀ ਹੁੰਦੀ ਉਦੋਂ, ਸਾਰੀ Italy ਬੰਦ। ਹਾਂਜੀ, ਕਿਆ ਲਿਆ ਰਸਮ ਜੋਬਨ?
ਮਤਲਬ ਤੁਹਾਡਾ ਹੀ ਸਮਾਨ ਲੈ ਹੋਇਆ, ਅੱਧਾ ਘੰਟਾ ਹੋ ਗਿਆ ਇਹਨੂੰ। ਲੋ ਜੀ, ਫਾਈਨਲੀ। ਜੋਬਨ, ਜੋਬਨ, ਆ ਖਾਣੀ ਮੈਗੀ? ਮੈਗੀ ਲੈ ਕੇ ਆਇਆ। ਆਲਮੋਸਟ ਆਪਾਂ ਨੇ ਸਪੇਦਾ ਕਰ ਲਿਆ ਸਾਰਾ, ਬੱਚਿਆਂ ਨੂੰ ਵੀ ਦਵਾਤਾ ਸਮਾਨ ਥੋੜਾ ਬਹੁਤਾ, ਤੇ ਹੁਣ ਚੱਲਦੇ ਆ ਘਰ ਨੂੰ। ਹਾਂਜੀ, ਕੀ ਕਰਦੇ ਹੋ? ਕਿਆ?
ਆਹ ਪਾ ਲਓ ਦੂਜਾ।
ਸਰਫਾਂ ਹੀ ਬਹੁਤ ਹੋ ਗਈਆਂ ਇੰਨੀਆਂ, ਇੱਕੇ ਇਕੱਠੀਆਂ ਚੱਕ ਲਈਆਂ ਸਾਰੀਆਂ। ਲੋ ਜੀ, ਫਾਈਨਲੀ ਆਪਾਂ ਘਰੇ ਪਹੁੰਚ ਚੁੱਕੇ ਹਾਂ, ਸਪੇਦਾ ਕਰ ਆਂਦਾ। ਤੇ ਇੱਧਰ ਪਤਾਤੇ ਨੂੰ ਗੇੜੇ ਦੇ ਵੀ ਦਿੱਤੇ। ਮੁੱਕ ਗਏ ਪਤਾਤੇ ਹੁਣ? ਨਿਬੇੜਤੇ? ਹੋਰ ਪਏ ਨਹੀਂ? ਇੱਕ ਵੀ ਦੇ ਦੇ। ਤੇ ਹੁਣ ਕਰਨ ਲੱਗਿਆ ਡਿਨਰ। ਅੱਜ ਖਾਣੀਆਂ ਪਾਨੀਆਂ, ਪਾਨੀਆਂ ਲਿਆਂਦੀਆਂ ਸੀ ਮਾਰਕੀਟ ਤੋਂ, ਉਹ ਖਾ ਰਹੇ ਹਾਂ ਹੁਣ। ਲੋ ਜੀ, ਆ ਲਿਆਂਦੇ ਦੀਆਂ ਵੈਜੀਟੇਬਲ ਟਿੱਕੀਆਂ ਜੀਆਂ, ਇਹ ਖਰਾਬ ਜਿਹੀਆਂ ਹੋ ਗਏ ਸਾਥੋਂ। ਤੇ ਹੁਣ ਆਲੂ ਲੱਗੇ ਆ ਇੱਧਰ ਕਰਨ ਫਰਾਈ। ਇਹ ਵੀ ਆਫਰ ਤੇ ਲੱਗੇ ਹੋਏ ਤੇ ਵਧੀਆ ਚੀਜ਼ ਆ ਇਹ, ਬਹੁਤ ਵਧੀਆ ਸਵਾਦ ਆ ਇਹ। ਪਤਾਤੀਨੇ ਫ੍ਰੀ ਤੇ ਖਾਣੇ ਦਾ। ਅੱਛਾ ਜੀ। ਮੋਸਰੇਲਾ ਚੱਲੂ ਨਾਲ। ਹਾਂਜੀ, ਕਿੱਦਾਂ? ਸਾਡਾ ਤਾਂ ਹਾਏ ਸਰ ਜਾਂਦਾ ਹੈ, ਆ ਦੋ ਡੰਗਰਾਂ ਦਾ ਬੜਾ ਜ਼ਰੂਰੀ ਹੈ। ਇਹ ਨਹੀਂ ਰੱਜਦੇ ਹੈਗੇ ਸਵੇਰ ਤੋਂ ਲੈ ਕੇ ਸ਼ਾਮ ਤੱਕ। ਪਤਾਤੇ ਵੀ ਖਾ ਲਏ, ਹੁਣ ਪਾਨੀਆਂ ਵੀ ਤੇ ਨਾਲ ਆ ਵੀ। ਕਿਹੜਾ ਗਾਇਆ ਤਾ? ਅੱਛਾ, Tutto il mondo ਵਾਲਾ। Okay, okay. ਹਾਂਜੀ, ਕਿੱਦਾਂ ਮਕੈਨਿਕ ਸਾਹਿਬ? ਇਹਨੇ ਬਣਨਾ ਵੱਡੇ ਹੋ ਕੇ ਟਰੱਕ ਡਰਾਈਵਰ। ਮਾਰਕੀਟ ਜਾਓ, ਉੱਥੇ ਗੱਡੀਆਂ ਟਰੱਕ, ਉੱਥੇ ਗੱਡੀਆਂ ਟਰੱਕ। ਐਕਸ਼ਨ ਚ ਲਿਆਓ, ਉੱਥੇ ਗੱਡੀਆਂ ਟਰੱਕ ਨੇ। ਤੁਹਾਨੂੰ ਸਮਾਨ ਦਿਖਾਵਾਂ ਇਹਦਾ? ਆਹ ਤਾਂ ਹਜੇ ਉਰੇ ਪਿਆ, ਇੱਧਰ ਦਿਖਾਵਾਂ। ਆਹ, ਉਰੇ ਵੀ ਥੋੜਾ ਹਜੇ, ਹਜੇ ਬੈਡਾਂ ਵਿੱਚ ਪਿਆ ਇਹਦਾ, ਕੰਟੀਨੇ 'ਚ ਪਿਆ ਨਾ। ਹਾਂ।
ਆ ਕਿਆ ਹੁੰਦਾ? ਇਹ ਹੈਗਾ ਡਿਜੀਟਲ ਬੱਚੇ। ਹਾਂ। ਹਾਂ, ਕਿੱਦਾਂ ਫਿਰ? ਓਏ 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 ਓਏ, ਇਹ ਲੱਡੂ ਪੁੱਤ ਮੇਰਾ, ਹਨਾ? ਹਾਂ, ਦੱਸ ਕਿਆ ਕਹਿਣਾ?
ਅੱਜ ਜੋ ਵਲੌਗ ਸੋਹਣਾ ਲੱਗਿਆ, ਲਾਈਕ ਕਰੋ, ਸ਼ੇਅਰ ਕਰਿਓ।
ਲਾਈਕ, ਕਮੈਂਟ ਤੇ ਸਬਸਕ੍ਰਾਈਬ ਕਰਿਓ।
ਬਾਏ ਬਾਏ ਸਾਰਿਆਂ ਨੂੰ।
Bye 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 bye.